ਸਾਲ 2022 ਦੇ ਵਿੱਚ ਅਸੀਂ ਆਪਣੇ ਪੁੱਤਰ ਦੀਪਿੰਦਰ ਕੁਮਾਰ ਦਾ ਵਿਆਹ ਮੈਰਿਜ ਬਿਊਰੋ ਦੇ ਜ਼ਰੀਏ ਵੰਦਨਾ ਨਾਮ ਦੀ ਕੁੜੀ ਦੇ ਨਾਲ ਕੀਤਾ ਸੀ ਪਰ ਮੈਰਿਜ ਬਿਊਰੋ ਵਾਲਿਆਂ ਨੇ ਸਾਨੂੰ ਲੁੱਟ ਲਿਆ ਕਿਉਂਕਿ ਸਾਡੀ ਨੂੰ ਆਪਣੀ ਵਿਚੋਲਣ ਆਪਣੇ ਮਾਪਿਓ ਅਤੇ ਆਪਣੀ ਭੈਣ ਸਮੇਤ ਸਾਡੇ ਘਰੋਂ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਈ ਹੈ ਇਹ ਵੱਡੇ ਇਲਜ਼ਾਮ ਲਗਾਏ ਗਏ ਨੇ ਪਟਿਆਲਾ ਦੇ ਰਹਿਣ ਵਾਲੇ ਅਮਰਜੀਤ ਸਿੰਘ ਵੱਲੋਂ ਜਿੰਨਾਂ ਵੱਲੋਂ ਆਖਿਆ ਗਿਆ ਹੈ ਕਿ ਉਹਨਾਂ ਦੇ ਪੁੱਤਰ ਦਾ ਐਕਸੀਡੈਂਟ ਹੋ ਚੁੱਕਿਆ ਸੀ ਜਿਸ ਕਰਕੇ ਉਸ ਦੀ ਲੱਤ ਦੇ ਵਿੱਚ ਰੌਡ ਪਈ ਹੋਈ ਹੈ ਪਰ ਜਦ ਮੈਰਿਜ ਬਿਊਰੋ ਵੱਲੋਂ ਉਹਨਾਂ ਨੂੰ ਇੱਕ ਰਿਸ਼ਤਾ ਆਇਆ ਤਾਂ ਉਹਨਾਂ ਵੱਲੋਂ ਵਿਆਹ ਕਰ ਦਿੱਤਾ ਗਿਆ ਪਰ ਮੈਰਿਜ ਬਿਊਰੋ ਵਾਲਿਆਂ ਨੇ ਉਹਨਾਂ ਦੇ ਨਾਲ ਵੱਡਾ ਧੋਖਾ ਕੀਤਾ ਪਰਿਵਾਰ ਵੱਲੋਂ ਦਾਵਾ ਕੀਤਾ ਗਿਆ ਹੈ ਕਿ ਉਹ ਇੱਕ ਦਿਨ ਸਬਜ਼ੀ ਲੈਣ ਲਈ ਬਾਜ਼ਾਰ ਗਏ ਹੋਏ ਸਨ ਅਤੇ ਉਸੇ ਵਕਤ ਉਹਨਾਂ ਦੀ ਨੂੰਹ ਬੰਦਨਾ ਨੇ ਆਪਣੇ ਮਾਪਿਓ ਆਪਣੀ ਭੈਣ ਤੇ ਵਿਚੋਲੇ ਨੂੰ ਘਰ ਬੁਲਾਇਆ ਅਤੇ ਉਸ ਤੋਂ ਬਾਅਦ ਘਰ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ ਪੈਸੇ ਚੁੱਕ ਕੇ ਘਰੋਂ ਫਰਾਰ ਹੋ ਗਈ। ਉਹਨਾਂ ਇਹ ਵੀ ਆਖਿਆ ਕਿ ਉਹਨਾਂ ਵੱਲੋਂ ਕੋਤਵਾਲੀ ਥਾਣਾ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਪਰ ਉਹਨਾਂ ਦੀ ਸੁਣਵਾਈ ਨਹੀਂ ਹੋਈ। ਸਗੋਂ ਉਲਟ ਉਹਨਾਂ ਦੇ ਉੱਪਰ ਹੀ ਦਹੇਜ ਮੰਗਣ ਦਾ ਪਰਚਾ ਦਰਜ ਕਰ ਦਿੱਤਾ ਗਿਆ ਹੈ। ਪਰਿਵਾਰ ਵੱਲੋਂ ਇਸ ਮੌਕੇ ਤੇ ਮੰਗ ਕੀਤੀ ਜਾ ਰਹੀ ਹੈ ਕਿ ਕੋਤਵਾਲੀ ਥਾਣਾ ਦੀ ਪੁਲਿਸ ਵੱਲੋਂ ਵੰਦਨਾ ਅਤੇ ਉਸ ਦੇ ਮਾਪਿਓ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ। ਜਾਣਕਾਰੀ ਅਨੁਸਾਰ ਹਜੇ ਤੱਕ ਦੂਸਰੇ ਪੱਖ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਕਿ ਉਹਨਾਂ ਵੱਲੋਂ ਇਸ ਸਾਰੇ ਮਾਮਲੇ ਦੇ ਉੱਪਰ ਤੇ ਉਹਨਾਂ ਦੇ ਉੱਪਰ ਲਗਾਏ ਗਏ ਇਲਜ਼ਾਮਾਂ ਦੇ ਉੱਪਰ ਕੀ ਕਹਿਣਾ ਹੈ ਪਰ ਮੁੰਡੇ ਦਾ ਵਿਆਹ ਅਸੀਂ 30 11 2022 ਨੂੰ ਜੀ ਇਹ ਮੈਰੀ ਬਿਓਰਨ ਨਾਲ ਮੈਂ ਇਹਨਾਂ ਨੇ ਸਾਨੂੰ ਬੁਸਾਤਾ ਜੀ ਤੇ ਅਸੀਂ ਵਿਆਹ ਕੀਤਾ ਤੇ ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜ ਕੇ ਕਿ ਮੇਰੇ ਮੁੰਡੇ ਦਾ ਪਹਿਲਾ ਐਕਸੀਡੈਂਟ ਹੋ ਗਿਆ ਸੀ ਉਹਦੇ 22 ਤਰੀਕ ਨੂੰ ਹੋਇਆ ਸੀ ਔਰ ਉਹਨੇ ਰੌਡ ਉਪੇ ਵੀ ਅਸੀਂ ਡਿਡ ਵੀ ਰੌਡ ਉਪੇ ਵੀ ਐ ਦਾਗ ਰਿਹਾ ਕਲੰਬੀਆ ਚ ਇਹਨਾਂ ਨੇ ਜਬਦ ਸਿੱਖਦੇ ਸੀ ਟਾਈਮ ਲੈ ਰਿਹਾ ਇਹਨਾਂ ਨੇ ਲਿਆ ਨਹੀਂ ਇਹਨਾਂ ਦੇ ਦਿਲ ਚ ਕਾਲਾ ਸੀ ਤੇ ਇਹਨਾਂ ਕਹੇ ਵੀ ਨਹੀਂ ਜੀ ਅਸੀਂ ਤਾਂ ਕਰਨੀ ਕਰਨਾ ਫਿਰ ਇਹਨਾਂ ਨੇ ਪੰਡਤ ਅਲੀਆ ਲਾਵਾ ਫਿਰ ਕੀਤੀ ਬਾਕਰ ਲੈ ਕੇ ਜੀ ਤੇ ਦੋ ਚਾਰ ਦਿਨ ਰਹੀ ਹੈ ਜੀ ਸਾਨੂੰ ਪਤਾ ਲੱਗੇ ਬਿਮਾਰੰਦੀ ਹੈ ਤੇ ਇਹਦਾ ਖੂਨ ਕੱਟ ਕੇ ਟੈਸਟ ਕਰਾਈ ਸੀ 4 ਰਾਮ ਕਰੀ 5 ਗ੍ਰਾਮ ਤੇ ਵਿਆਹ ਤੋਂ ਪਹਿਲਾਂ 1 ਮਹੀਨਾ ਇਹ ਧੱਕ ਰਹੀਏ ਜੀਵਨ ਹਸਪੀਟਲ ਉਸ ਵਾਰ ਪੀਜੀਏ ਚ ਰੈਪਰ ਘਤਾ ਸਾਨੂੰ ਕਹਿੰਨਾ ਡੇਂਗੂ ਹੈ ਸਾਡੇ ਨੇ ਬੜਾ ਧੋਖਾ ਧੜੀ ਕੀਤੀ ਹੈ ਬਚੋਲਣਾ ਨਾਲ ਮਿਲ ਕੇ ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਬਜ਼ੀ ਮੰਡੀ ਸਬਜ਼ੀ ਲੈਣ ਮੀਆਂ ਬੀਬੀ ਅਸੀਂ ਤੇ ਪਿੱਛੋ ਜੀ ਇਹਦੀ ਮਾਂ ਤੇ ਇਹਦੀ ਪੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੀ ਮਾਂ ਅਸੀਂ ਬਚੋਲਣਾ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਇਹ ਸਾਮਾਨ ਪੈਕ ਕਰ ਲਿਆ ਕਹਿੰਨੀ ਹਾਂ ਜੀ ਕਹਿੰਦੀ ਸਾਡਾ ਸਾਰਾ ਕੋ ਸਾਮਾਨ ਲੈ ਕੇ ਆ ਜਾ ਫਟਾਫਟ ਅਟੈਚੀ ਬੈਗ ਪਰ ਕੇ ਨੀਚੇ ਆ ਜਾਜ ਨੀਚੇ ਘਣੇ ਤ੍ਰਿਭਿਲ ਲੱਗੜੇ ਇਨ ਆਪਣਾ ਅਟੈਚੀ ਬੈਗ ਭਰ ਕੇ ਲਈ ਇਹ ਸਾਰਾ ਕੁਝ ਸਾਡਾ ਗੋਲਡ ਚੋਰੀ ਕਰਕੇ ਲੈ ਗਈ ਸਾਲਾ ਨੁਕਸਾਨ ਬਹੁਤ ਹੋਇਆ ਜੀ ਮੇਰੇ ਅੱਗੇ ਪਹਿਲਾਂ 6:00 ਵਜੇ ਜੀ ਅਸੀਂ ਲੁੱਟੇ ਗਏ ਜੀ ਸਾਡੇ ਨਾਲ ਬਹੁਤ ਧੜੀ ਕੀਤੀ ਵਿਚੋਲਾ ਨੇ ਮਿਲਿਪੁਰ ਨਾ ਕੀਤਾ ਜੀ ਤੇ ਸਾਨੂੰ ਹੁਣ ਅਸੀਂ ਐਪਰੀਨ ਦਿੱਤੀ 6 ਫਰਵਰੀ 2023 ਨੂੰ ਤੇ ਕਤਵਾਲੀ ਜੀ ਉਹ ਜੀਤ ਨੇ ਮਿਲ ਮਲਾਕੇ ਜੀ ਸਾਡੀ ਦਰਖਾਤ ਦੱਬੀ ਰੱਖੀ ਜੀ ਸਾਡੇ ਬਿਆਨ ਹੀ ਲਿਖ ਰਹੇ ਸਾਨੂੰ ਬੁਲਾਉਂਦਾ ਸੀ ਆਪ ਕਿਸ ਕਿ ਜੰਦਾ ਸੀ ਤੁਹਾਨੂੰ ਕੀਤਾ ਨਹੀਂ ਫਿਰ ਦੂਜੇ ਰੀਡਰ ਮਾਰ ਕੇ ਤੇ ਉਹਨੇ ਵੀ 8-9 ਮਹੀਨੇ ਲਾਤੇ ਜੀ ਤੇ ਇਹਨਾਂ ਦੇ ਇਹਨਾਂ ਨੇ ਫਿਰ ਛੁੱਟੀ ਦਿਖਾ ਸਾਡੇ ਕੋਲੋਂ ਦੇਤੀ ਡੀ ਰਿਐਕਟਿਵ ਦੀ ਨਾ ਇਹਨਾਂ ਕੋ ਕੋਈ ਸਬੂਤ ਭੂਮੈਂਚਰ ਸਰਚ ਵਾਪਸ ਚਲੇਗੀ ਕਾਉਂਸਲਿੰਗ ਤੋਂ ਵਾਪਸ ਆ ਦੇ ਕਿ ਡੀਐਸਪੀ ਤੋਂ ਵਾਪਸ ਚਲੇਗੀ ਚਾਂਸਿੰਗ ਕੋ ਇਹਨਾਂ ਮਿਲੀ ਭੁਗਣਾ ਵਾਲੇ ਸਾਡੇ ਛੁੱਟਾ ਪਰਚਾ ਦਰਜ ਕਰਤਾ ਸਾਡਾ ਸਾਰਾ ਕੁਝ ਲੈ ਗਏ ਹੋਣ ਸਾਡਾ ਪਰਚਾ ਕੱਲ ਦਰਜ ਕੀਤਾ 3 10 2024 ਨੂੰ ਐਫਰ ਨੰਬਰ ਹੈਗੇ 219 ਅੰਡਰ ਸੈਕਸ਼ਨ ਅਗੇ ਜੀ 406 ਤੇ 120 ਬੀ ਇਹਨਾਂ ਨੇ 379 ਨਹੀਂ ਲਾਈ 420 ਨਹੀਂ ਲਾਈ ਧੋਖਾ ਦੇਣੀ ਸਾਡੇ ਨਾਲ ਕੀਤੀ ਜੀ ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ ਮੈਂ ਪਹਿਲਾਂ ਸੱਟਾਂ ਲੱਗੀਆਂ ਅਸੀਂ ਲੁੱਟੇ ਗਏ ਜੀ ਇਸ ਮੇਰੇ ਅੱਗੇ ਸੱਟਾਂ ਮੈਂ ਤੁਰਨੀ ਜ਼ਿਆਦਾ ਬੈਟਰ ਹਸਤੇ ਮੈਂ ਹਾਂ ਚਾਰ ਮਹੀਨੇ ਹੋ ਗਏ ਮੈਂ ਬੈਟਦੇ ਹਾਂ ਉਹ ਗਏ ਜੀ ਮੈਂ ਬੈਡ ਰਸਤੇ ਅਸੀਂ ਲੁੱਟੇ ਗਏ ਸਾਨੂੰ ਸਾਡੇ ਨਾਲ ਬਹੁਤ ਤਕਾ ਹੋਇਆ ਜੀ ਉਹਨੂੰ ਪ੍ਰਸ਼ਾਸਨ ਨੂੰ ਕੀ ਵੀ ਕਰਦੇ ਉਹ ਪ੍ਰਜਨਨ ਕਰਨ ਇਹਨਾਂ ਨੇ ਕਹ ਸਕਦੇ ਕਰ ਵੀ ਕੀਤੀ ਜਾਏ ਸਾਡਾ ਸੋਨਾ ਬਰਮ ਕੀਤਾ ਜਾਵੇ ਤੇ ਇਹਨਾਂ ਖਾਲ ਸਕਦੇ ਸਭ ਕਰ ਵੀ ਕੀਤੀ ਜਾਏ ਧਾਰਾ ਬਾਕੀ ਐਡ ਕੀਤੀ ਜਾਏ